ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਖੇੜੀ ਦੇ ਇੱਕ ਪਰਿਵਾਰ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਉੱਪਰ ਜਲਦ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਦੌਰਾਨ ਨਾਮ ਚੁੱਕ ਕੇ ਵੋਟਾਂ ਪਾਉਣ ਦੇ ਦਬਾਅ ਪਾਉਣ ਦੇ ਦੋਸ਼ ਲਗਾਏ ਹਨ ਇਸ ਸਬੰਧੀ ਪੀੜਤ ਪਰਿਵਾਰ ਨੇ ਜ਼ਿਲ੍ਹਾ ਪੁਲਿਸ ਮੁਖੀ ਅਤੇ ਥਾਣਾ ਸਰਹੰਦ ਨੂੰ ਵੀ ਸ਼ਿਕਾਇਤ ਦੇ ਕੇ ਇਨਸਾਫ਼ ਦੀ ਮੰਗ ਕੀਤੀ ਹੈ ਦਾਸਨ ਸਿੰਘ ਜੀ ਅੱਛਾ ਤੇ ਕੀ ਮਸਲਾ ਕੀ ਹੈ ਜੀ ਇਹ ਕੱਲ ਮੇਰੀ ਆ ਜੀ ਕੱਲੇ ਦੀ ਪਿੰਦਰ ਮੈਂ ਕਰ ਰਹੀ ਸੀ ਜਿਹਦੇ ਪਰ ਚਾਦਰਾਂ ਪਾਉਣ ਨੂੰ ਤੇ ਦੂਈ ਪਾਰਟੀ ਕਹਿੰਦੀ ਹੈ ਤੇ ਚਾਦਰਾਂ ਨਾ ਪਾਈ ਹਾਲੇ ਵੀ ਦੱਸ ਵੀ ਚਾਦਰਾਂ ਪਹਿਲਾਂ ਰਾਏ ਮਾਸਤਰਾ ਕਰ ਵੀ ਵੋਟਾਂ ਸਾਨੂੰ ਪਾਏਗਾ ਨੀਮ ਚੱਕ ਕੇ ਠੀਕ ਹੈ ਜੀ ਜਸਮント ਸਿੰਘ ਤੇ ਮਲਕੀਸ਼ ਸਿੰਘ ਕਹਿੰਦੇ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੈ ਹਾਂ ਜੀ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਨੇ ਉਹ ਉਹ ਆਪਣੇ ਆਮ ਪਾਰਟੀ ਹੈ ਜੀ ਠੀਕ ਹੈ ਜੀ ਆਮ ਪਾਰਟੀ ਖਰਾਬ ਕੰਮ ਖਰਾਕ ਕਰ ਰਹੀ ਹੈ ਜੀ ਇਹ ਖਾਤੋਂ ਵੋਟਾਂ ਨੀਮ ਚਕਾਉਂਦੇ ਨੇ ਇਹ ਵੀ ਵੋਟਾਂ ਪਾਏਗਾ ਤਾਂ ਅਸੀਂ ਕੰਦ ਕਰ ਕਰ ਨਮਾ ਕੌਲੇ ਠੀਕ ਹੈ ਜੀ ਤੇ ਕੌਲੇ ਅਸੀਂ ਕਰ ਲਈ ਜੀ ਪਹਿਲਾਂ ਕੌਲੇ ਕਰੇ ਵੀ ਇਹਨਾਂ ਨੇ ਫਿਰ ਰਾਤ ਨੂੰ ਢਾ ਦੇ ਜੀ ਪਹਿਲਾਂ ਕਰਵਾ ਦੇ ਕੋਲ ਖੜਕੇ ਜੀ ਇਹਨਾਂ ਦੀ ਕੀ ਕਿਹਾ ਗਿਆ ਸੀ ਇਹਨਾਂ ਨੂੰ ਤੁਹਾਡੇ ਨੂੰ ਕੀ ਕਿਹਾ ਸੀ ਤੁਹਾਨੂੰ ਇਹਨੇ ਇਹਨਾਂ ਨੇ ਕਿਹਾ ਸੀ ਵੀ ਵੀ ਕੌਲੇ ਵੀ ਕੌਲੇ ਕਰ ਲਓ ਕੋਈ ਗੱਲ ਨਹੀਂ ਚਾਦਰਾਂ ਪਾ ਲਓ ਠੀਕ ਹੈ ਜੀ ਜਦ ਅਸੀਂ ਕੌਲੇ ਕਰ ਲਏ ਜੀ ਚਾਦਰਾਂ ਪਾਉਣੇ ਸੀ ਜੀ ਹਲੇ ਫੇਰ ਸਾਡੂ ਕਹਦੇ ਵੀ ਹਾਲੇ ਨਾਲ ਚਾਦਰਾਂ ਪਾਇਓ ਵੀ ਪਹਿਲਾਂ ਸਾਡੇ ਨਾਲ ਆ ਕੇ ਵੀ ਇੱਥੇ ਵੋਟਾਂ ਦਾ ਮਸਲਾ ਨਿਬੇੜੋ ਪੰਚਾਇਤੀ ਵੋਟਾਂ ਦਾ ਵੀ ਸਾਨੂੰ ਤੁਹਾਡੇ ਤੁਹਾਡੇ ਪਰਭਉਸਾਨੀ ਵੀ ਤੁਸੀਂ ਕੱਲ ਨੂੰ ਉਧਰ ਭੱਜ ਜਮੋ ਵੀ ਅਸੀਂ ਕਹਾਂ ਵੀ ਅਸੀਂ ਨੇਮ ਨਹੀਂ ਚੱਕਣਾ ਹੈਗਾ ਵੋਟਾਂ ਦਾ ਮੈਂ ਨੇਮ ਚੱਕੋ ਪਹਿਲਾਂ ਵੋਟਾਂ ਦਾ ਵੀ ਸਾਨੂੰ ਵੋਟਾਂ ਪਾएंगेਓ ਤਾਂ ਤਾਂ ਅਸੀਂ ਚਾਦਰਾਂ ਪਵਾ ਦਿੰਦੇ ਆ ਤੁਹਾਡੇ ਨਾਲ ਇਸ ਕਰਕੇ ਅਸੀਂ ਕਹਾਂ ਵੀ ਨੇਮ ਨਹੀਂ ਚੱਕਣਾ ਸੀ ਵੋਟਾਂ ਨਹੀਂ ਪਾਉਣੀਆਂ ਫਿਰ ਇਹਨਾਂ ਨੇ ਇਹ ਸਾਡਾ ਢਾਟਾ ਜੀ ਬ੍ਰਾਂhnt ਮਕਾਣ ਵੀ ਲੱਗੇ ਤੁਹਾਨੂੰ ਹਾਂ ਜੀ ਬ੍ਰਾਂhnt ਮਕਾਣ ਵੀ ਲੱਗੇ ਜੀ ਹਾਂ ਜੀ ਹਾਂ ਸਾਨੂੰ ਪੂਰਾ ਧਮਕੇ ਦਿੱਤੇ ਨੇ ਸਰਕਾਰ ਕਰਕੇ ਇਹਨਾਂ ਨੇ ਆਮ ਪਾਰਟੀ ਦੇ ਬੰਦੇ ਨੇ ਇਹ ਠੀਕ ਹੈ ਜੀ ਵੀ ਐਂ ਕਰਦਾਂਗੇ ਫਲਾਣਾ ਕਰਦਾਂਗੇ ਹੈਗੀ ਐਕਲ ਵੋਟ ਥੋੜੀ ਬਣਦੀ ਜੇ ਚੰਗੇ ਕੰਮ ਕਰਨਗੇ ਪਿੰਡ ਦੇ ਇਹ ਤਾਂ ਹੀ ਵੋਟ ਪਊ ਜੀ ਐਮਐਲਏ ਨੂੰ ਵੀ ਤਾਂ ਹੀ ਵੋਟ ਪਊ ਜੇ ਪਿੰਡ ਚੰਗੇ ਕੰਮ ਕਰਾਉਣਗੇ ਇਸ ਸਬੰਧੀ ਤੁਸੀਂ ਐਮਐਲਏ ਨੂੰ ਜਾਂ ਪ੍ਰਸ਼ਾਸਨ ਨੂੰ ਕਿਤੇ ਮਿਲੇ ਸੀਗੇ ਸਰ ਹਾਂਜੀ ਅਸੀਂ ਤੇਰਾ ਐਮਐਲਏ ਨੂੰ ਮਿਲ ਕੇ ਆਏ ਹਾਂ ਜੀ ਉਹਨੇ ਵੀ ਕਿਹਾ ਵੀ ਤੁਹਾਡੀ ਕੰਦ ਕਰਾ ਕੋਈ ਕਰਾਉਣੇ ਜੀ ਕੰਦ ਠੀਕ ਹੈ ਜੀ ਅਜੇ ਦਰਖਾਸਤ ਵੀ ਲਿਖਾਈ ਆ ਸੀਨੇ ਥਾਣੇ 22 8 2024 ਨੂੰ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਜੀ ਸਾਡੀ ਕਹੇ ਨਹੀਂ ਸੁਣੀ ਜੀ ਕੰਦ ਕਰਦਾ ਰੋਕਦੇ ਕਿਉਂ ਨਹੀਂ ਤੁਹਾਡੀ ਆਪਣੀ ਕੰਦ ਨਹੀਂ ਹੈਗੀ ਇਹ ਆਪਣੀ ਕੰਦ ਹੈ ਜੀ ਸਾਡੀ ਕਿੰਨੇ ਬਾਈ ਕਿੰਨੇ ਦਾ ਮਕਾਨਾ ਤੁਹਾਡਾ ਇਹ ਹੈਗਾ ਜੀ ਆ ਸਾਡੀ ਕੰਧ ਹੈਗੀ ਤਰਾ ਉ ਲੰਬਾ 93 ਫੁੱਟਾ ਜੀ ਇਧਰ ਨੂੰ ਹੈਗੀ ਜੀ 22 ਫੁੱਟ 9 ਇੰਚ ਪੂਰਾ ਪੂਰਾ ਬਿਮਾਸ਼ਪੂਰੀ ਬਿਮਾਸ਼ਾ ਹਾਂ ਜੀ ਹਾਂ ਵਿਚਾਰੀ ਆ ਜੀ ਵਿਚ ਕੰਧ ਆ ਰਹੀ ਹੈ ਹਾਂ ਜੀ ਫਿਰ ਰੋਕਦੇ ਕਿਉਂ ਨੇ ਜੇ ਤੁਹਾਡੀ ਕੰਧ ਤਾਂ ਜੀ ਇਹ ਰੋਕੀ ਬੋਟਾ ਦੇ ਰੌਲਾ ਜੀ ਰੌਲਾ ਪਾਉਣਾ ਜੀ ਬਸ ਇਹ ਇਹਦੀ ਸਰਕਾਰ ਹੈ ਜੀ ਠੀਕ ਹੈ ਜੀ ੱੱੱਕਾ ਕਰਦੇ ਨੇ ਸਾਡੇ ਨਾਲ ਇਸ ਕਰਕੇ ੱੱੱਕਾ ਕਰ ਰਹੇ ਨੇ ਠੀਕ ਹੈ ਜੀ ਸਾਡੇ ਆਹ ਦੇਖੋ ਜੀ 5-6000 ਰੁਪਏ ਸਾਡੇ ਲੱਗਿਆ ਪੈਨੇ ਨੇ ਖਰਾਬ ਕਰਤਾ ਜੀ ਕੀ ਮੰਗ ਕਰਦੇ ਹੋ ਤੁਸੀਂ ਹੁਣ ਉਹ ਸਾਨੂੰ ਜੀ ਇਹ ਸਾਂਭਲੇ ਕਰਕੇ ਦੇਣ ਠੀਕ ਆ ਜੀ ਨਹੀਂ ਸਾਨੂੰ ਖਰਚਾ ਦੇਣ ਇਹ ਬਾਰ ਰੋਕਣਾਂ ਜੀ ਕਾਰਵਾਈ ਹੋਣੀ ਚਾਹੀਦੀ ਐ ਨਾ ਪਰ ਠੀਕ ਆ ਜੀ ਮੈਂ ਸਾਨੂੰ ਥਾਣੇ ਬੁਲਾ ਲੰਦਾਂ ਸੀ ਜੀ ਅਸੀਂ ਮੁੜੇ ਆਉਂਦੇ ਸੀ ਜੀ ਥਾਣੇ ਬੁਲਾਉਂਦੇ ਇਹਨਾਂ ਨੂੰ ਬੁਲਾਉਂਦੇ ਨੀਤੀ ਹੈਗੇ ਠੀਕ ਆ ਜੀ ਅਸੀਂ ਬਹਿ ਕੇ ਚਾਰ-ਚਾਰ ਘਾਟੇ ਮੁੜੇ ਆਉਂਦੇ ਸੀ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਉੱਥੇ ਠੀਕ ਆ ਜੀ ਇਹਦਾ ਪਰ ਬੰਦ ਦੀ ਕਾਰਵਾਈ ਕੀਤੀ ਜਾਵੇ ਗੁਰਜੰਤ ਸਿੰਘਾ ਜੀ ਕੀ ਮਸਲਾ ਹੈ ਤੁਹਾਡਾ ਮਸਲਾ ਤਾਂ ਜੀ ਆਇਆ ਵੋਟਾਂ ਦਾ ਅਸਲ ਤਾਂ ਮਸਲਾ ਵੋਟਾਂ ਦਾ ਜੀ ਇਹ ਕਹਿੰਦਾ ਸਾਨੂੰ ਵੋਟਾਂ ਪਾਓ ਤੁਹਾਡੀ ਗੰਦ ਅਸੀਂ ਆਪ ਕਰਕੇ ਦੇ ਦਿੰਨੇ ਆ ਇਹ ਤਾਂ ਐਂ ਕਹਿੰਦੇ ਨਹੀਂ ਸੀ ਸਾਨੂੰ ਸਾਡੀ ਗੰਦ ਆ ਜੀ ਆਪਣੀ ਇਹ ਕਿਉਂ ਰੋਕਦੇ ਨੇ ਤੁਹਾਨੂੰ ਕੀ ਰੋਕਦੇ ਵੋਟਾਂ ਕਰਕੇ ਜੀ ਅਸੀਂ ਪਹਿਲਾਂ ਸਾਡਾ ਆ ਤਿਆਰ ਕਰਤਾ ਸਾਰਾ ਕੁਝ ਠੀਕ ਆ ਜੀ ਬਾਅਦ ਚ ਇਹਨਾਂ ਨੇ ਠਵਾਤਾ ਹਾਂ ਜੀ ਇਹਨਾਂ ਦੀ ਆਪਣੀ ਘਰ ਦੀਆਂ ਚੋਈਆਂ ਨੇ ਇਹ ਇਹ ਜਣ ਕੇ ਇਹਨਾਂ ਨੇ ਰੌਲਾ ਪਾਇਆ ਸਾਰੀ ਇਹ ਇਕੱਠੇ ਹੋ ਗਏ ਸਰਪੰਚ ਵੀ ਇਹਨਾਂ ਦਾ ਘਰ ਦੇ ਹੀ ਖੜਾ ਕੋਈ ਕਹਿੰਦਾ ਸਾਨੂੰ ਵੋਟਾਂ ਪਾਓ ਨੇਮ ਚੱਕੋ ਮਾ ਜਿਸੀ ਨਾਮ ਨਹੀਂ ਚੱਕਣਾਗਾ ਵੋਟਾਂ ਜਿੱਥੇ ਪਾਉਣੀਆਂ ਨੇ ਉਹ ਤਾਂ ਮਣੀ ਮਾਨਾ ਜੀ ਠੀਕ ਆ ਜੀ ਆਹ ਗੱਲ ਹੋਈ ਆ ਜੀ ਠੀਕ ਆ ਸਾਡੇ ਨਾਲ ਧੱਕਾ ਹੋਇਆ 15 ਲੋਨ ਲੋਨ ਵੀ ਲਿਆ ਤੁਸੀਂ ਹਾਂਜੀ ਹਾਂ ਜੀ ਲੋਨ ਲੱਤਾ ਵਾ ਲੋਨ ਲੈ ਕੇ ਬਣਾ ਲਿਆ ਲੋਨ ਲੈ ਕੇ ਬਣਾਇਆ ਜੀ ਗਰੀਬ ਬੰਦੇ ਆ ਜੀ ਠੀਕ ਆ ਜੀ ਦਰਗਾਹ ਦਿੱਤੀ ਨੂੰ ਵੀ 10 15 ਦਿਨ ਬਾਅਦ ਕੀ ਮੰਗ ਕਰਦੇ ਹੁੰਦੇ ਜੀ ਮੰਗ ਤਾਂ ਹੀ ਕਰਦੇ ਨੇ ਹੁੰਦੀ ਕਾਰਵਾਈ ਕਰੀ ਜਾਵੇ ਇਹਨਾਂ ਤੇ ਹਾਂ ਜੀ ਕਾਰਵਾਈ ਕਰੀ ਜਾਵੇ ਜੋ ਸਾਡਾ ਜੀ ਨੁਕਸਾਨ ਕਰਿਆ ਇਹਨਾਂ ਨੇ ਨੁਭਰਨਾ ਚਾਹੀਦਾ ਜੀ ਉਦੋਂ ਇਸ ਨੂੰ ਲੈ ਕੇ ਜਦੋਂ ਦੂਸਰੀ ਧਿਰ ਦੇ ਜਸਵੰਤ ਸਿੰਘ ਖੜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਜਸਵੰਤ ਸਿੰਘ ਜੀ 33 ਵੋਟਾਂ ਵੀ ਤੁਸੀਂ ਨੇਮ ਚਗਾਇਆ ਉਹ ਕਹਿੰਦੇ ਸਾਨੂੰ ਨੇਮ ਚਗਾਇਆ ਉਹਨਾਂ ਨੇ ਹਾਂ ਜੀ ਕੋਈ ਨਹੀਂ ਸਾਡਾ ਕੋਈ ਮੇਰਾ ਮਸਲਾ ਹੀ ਨਹੀਂ ਇਹ ਗੱਲ ਦਾ ਦਾ ਨਾ ਸੀ ਵੋਟਾਂ ਦਾ ਕੋਈ ਜਿਹੜਾ ਪੈ ਲਈਏ ਨਾ ਕੋਈ ਜਿਹੜੇ ਦੋਸ਼ ਲਾਏ ਗਏ ਨੇ ਉਹ ਕੋਈ ਗੱਲ ਸਰ ਦੇਖੋ ਫਲੇਮ ਘੱਟ ਗਲਤ ਹੈ ਇਹ ਤਾਂ ਸਾਨੂੰ ਤਾਂ ਇਕੱਠੇ ਹੀ ਨਹੀਂ ਅੱਡਾ ਹੋਏ ਜੀ ਅਸੀਂ ਇਹ ਗੱਲਾਂ ਬਾਰੇ ਤਾਂ ਕਿਸੇ ਬਾਰੇ ਨਾ ਕਿ ਝਗੜੇ ਬਾਰੇ ਇਕੱਠੇ ਇਹਨਾਂ ਦਾ ਕੰਪਰੋ ਹੋਇਆ ਜ਼ਰੂਰ ਕਰਵਾਤਾ ਕਿ ਅੱਗੇ ਦੀ ਲਗਦਮਾਂ ਨੂੰ ਅੱਗੇ ਵੀ ਹੋਣਾ ਸੜਜੇ ਜਾਣੇਗੇ ਉਹ ਬੈਠਣਗੇ ਉਹ ਬਿਠਾ ਕੇ ਕਰਵਾ ਲਾਂਗੇ ਇਹ ਕੌਜ ਕੌਜਾ ਹੋਊਗਾ ਉਹਨਾਂ ਦਾ ਜਿਹੜੇ ਦੋਸ਼ ਲਗਾਏ ਨੇ ਉਹਨਾਂ ਦਾ ਕੀ ਕਹਿੰਦੇ ਤੁਸੀਂ ਉਹ ਤਾਂ ਸਰੋਸਰ ਗਲਤ ਨਹੀਂ ਅਸੀਂ ਤਾਂ ਇਹ ਗੱਲ ਦੇ ਵਿੱਚ ਹੀ ਨਹੀਂ ਅਸੀਂ ਦਾ ਨਾ ਕਿਸੇ ਦਾ ਰੋਲੇ ਦੇ ਵਿੱਚ ਪਾਉਣ ਤੇ ਨਾ ਅਸੀਂ ਹਟਾਉਣ ਕੋਈ ਹੋਈ ਨਹੀਂ ਇਸ ਤਰ ਕਰਦੇ ਅਸੀਂ ਤਾਂ ਸਮਝਾਉਂਦੇ ਕੋਈ ਗੱਲ ਨਹੀਂ ਹੋਈ ਕੋਈ ਗੱਲ ਨਹੀਂ ਹੋਈ ਕੋਈ ਨੇਮ ਨਹੀਂ ਅਸੀਂ ਦਾ ਨਾ ਚਟਾਈ ਹੈ ਨਾ ਕਿਹਾ ਹੈ ਨਾ ਕੋਈ ਗੱਲ ਹੈ ਨਾ ਕੋਈ ਬਾਤ ਸਾਰੀ ਸਾਰੀ ਗਲਤ ਹੈ